ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਜਿਸਕੇ ਵਿੱਚ ਮੈਂ ਯੋ ਬਾਪੂ ਪ੍ਰਕਾਸ਼ ਸਿੰਘ ਬਾਦਲ ਦਾ ਛੋਕਰਾ ਕਹਿ ਰਿਹਾ ਕਹਿ ਵੀਰ ਯੋ ਵੀਰ ਮਤਲਬ ਕਹਿ ਰਿਹਾ ਵੀ ਅਣਗਹਿਲੀ ਕਰੀ ਭਗਵੰਤ ਮਾਨ ਨੇ, ਯੋ ਮਾਸਟਰ ਕੇ ਛੋਕਰੇ ਨੇ ਕਹਾ ਇਸ ਕਰਕੇ ਕਾ ਪੰਜਾਬ ਕੇ ਵਿੱਚ ਜਿਹੜੇ ਸੜਕੀ ਪ੍ਰੋਜੈਕਟ ਵਾ ਸਾਰੇ ਰੱਦ ਹੋ ਗਏ। ਯੋ ਬਾਤ ਸੁਖਬੀਰ ਬਾਦਲ ਕਹਿ ਰਿਹਾ ਵੀਰ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕਿਹਾ ਪੰਜਾਬ ਮਾ ਇਹ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਉਸਨੇ, ਕਹਿ ਰਿਹਾ ਵੀਰ ਯੋ ਮੁੱਖ ਮੰਤਰੀ ਨੇ ਕਹਾ ਪੰਜਾਬ ਕੇ ਨੇ ਦਿੱਲੀ ਅੰਮ੍ਰਿਤਸਰ ਕਟਰਾ ਐਕਸਪ੍ਰੈਸ ਇਸ ਵਾਸਤੇ ਜ਼ਮੀਨ ਅਕਵਾਇਰ ਕਰਨ ਵਾਸਤੇ ਜਾਣਬੁੱਝ ਕੇ ਅਣਗਹਿਲੀ ਵਰਤ ਕੇ ਪੰਜਾਬ ਕੇ ਵਿਕਾਸ ਗੈਲ ਸਮਝੌਤਾ ਨਹੀਂ ਕਰਿਆ ਗਿਆ। ਇਸ ਕਰਕੇ ਕਹਾ ਵੀ ਅੱਗੇ ਆਉਣ ਵਾਲੀ ਭਵੀ ਜਿਹੜੀ ਪੀੜ੍ਹੀ ਇਸ ਨੂੰ ਭਵਿੱਖ ਇਸ ਖਤਰੇ ਮੇਂ ਪਾ ਦਿਆ ਗਿਆ। ਨੈਸ਼ਨਲ ਅਥਾਰਟੀ ਆਫ ਕੇ ਅਫਸਰਾਂ ਔਰ ਸਟਾਫ ਕੀ ਸੁਰੱਖਿਆ ਨਾ ਕਰਨ ਕਰਕਾ ਤਿੰਨ ਹਜ਼ਾਰ ਦੋ ਸੌ ਤਰੇਹਠ ਕਰੋੜ ਰੁਪਏ ਦਾ ਇੱਕ ਸੌ ਚਾਰ ਕਿਲੋਮੀਟਰ ਲੰਮੇ ਸੜਕੀ ਪ੍ਰੋਜੈਕਟ ਕਹ ਰੱਦ ਹੋ ਗਏ। ਇਸ ਤੋਂ ਇਲਾਵਾ ਕਹਾ ਵੀ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਰੁਪਏ ਦੀ ਲਾਗਤ ਗੈਲ ਦੋ ਸੌ ਤਰਾਨਵੇਂ ਕਿਲੋਮੀਟਰ ਲੰਮੀਆਂ ਸੜਕਾਂ ਕਹ ਅੱਠ ਪ੍ਰੋਜੈਕਟ ਹੋਰ ਕਹਾ ਵਾਹ ਕਹਾ ਰੱਦ ਹੋਣਗੇ ਕੰਢੇ ਖੜੇਗਾ। ਯੋ ਕਹਾ ਮਾਸਟਰ ਦਾ ਛੋਕਰਾ ਚਾਹੁੰਦਾ ਨਹੀਂ ਕਹਾ ਵੀ ਉਹ ਕੰਮ ਹੋਵੇ ਪੰਜਾਬ ਦੇ ਵਿੱਚ। ਇਹ ਸੁਖਬੀਰ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਕੇ ਇਸ ਨੂੰ ਅਪੀਲ ਕਰੀਗਾ ਵੀ ਐਕਸਪ੍ਰੈਸ ਵੇ ਪ੍ਰੋਜੈਕਟ ਕੀ ਬਹਾਲੀ ਵਾਸਤਾ ਕਦਮ ਚੱਕ, ਕਿਸਾਨਾਂ ਨੂੰ ਉਹਨਾਂ ਕੀ ਮੰਗ ਕੇ ਮੁਤਾਬਕ ਹੈ ਉਹਨਾਂ ਨੂੰ ਮੁਆਵਜ਼ਾ ਦੇ, ਕਹਾ ਵੀ ਕਿਸਾਨ ਵਿਰੋਧੀ ਸਟੈਂਡ ਲੈਣਾ ਬੰਦ ਕरें। ਕਹਾ ਸੁਖਬੀਰ ਬਾਦਲ ਕਹਿ ਰਿਹਾ ਕਹਾ ਵੀਰ ਯੋ ਸਿਆਸੀ ਬਦਲਾਖੋਰੀ ਪ੍ਰੋਗਰਾਮ ਅਰਵਿੰਦ ਕੇਜਰੀਵਾਲ ਕੇ ਸਾਰਿਆਂ ਪਰ ਨੱਚਣਾ ਬੰਦ ਕਰ ਤੂੰ ਕਹਾ ਥੋੜੇ ਦਿਨ ਹੋਵਾ ਜਦੇ ਲੰਘ ਜਾ ਦਿੱਲੀ ਵੀਰ, ਕਦੇ ਕੋਈ ਛੂਟਕਾ ਬਾਹਰ ਆ ਰਿਹਾ, ਕਦੇ ਕੋਈ ਛੂਟਕਾ ਬਾਹਰ ਆ ਰਿਹਾ। ਭਗਵੰਤ ਮਾਨ ਚੱਕਾ ਗੱਡੀ ਸਿੱਧਾ ਦਿੱਲੀ, ਗੱਡੀ ਤੋਂ ਕਿਆ ਚੱਕਣੀ, ਜਹਾਜ਼ ਚੜ੍ਹ ਜਾ ਜਦੇ ਹੈਲੀਕਾਪਟਰ ਆ ਜਦੇ ਪਹੁੰਚ ਜਾ ਉੱਥਾ ਵੀ। ਦੱਸ ਇਸਕਾ ਹੈ ਕੋਈ ਥੂਟ ਕੜਾ ਕਾ ਦੱਸ ਕੋਈ ਕੰਮ ਕੀ ਗੱਲ ਇਸਨੇ ਇੱਕ ਨਹੀਂ ਕਰੀ। ਰੌਲਾ ਪਵਾ ਲਿਓ ਕਹਾ ਜਿਤਨਾ ਮਰਜ਼ੀ ਕਾ ਇਹਨਾਂ ਤੇ ਕੁਛ ਨਹੀਂ ਬਣਨਾ ਕਹਾ ਰੌਲਾ ਪਾਉਣੇ ਗਿਆ। ਔਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਯੋ ਕਹਿ ਰਿਹਾ ਕਹਾ ਵੀ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਕਹਾ ਵੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਇਸ ਤੇ ਕਾ ਸਿੱਖਣਾ ਚਾਹੀਦਾ ਕਾ ਪਟਿਆਲੇ ਵਿੱਚ ਮੈਂ ਦੱਖਣੀ ਬਾਈਪਾਸ ਅਕਵਾਇਰ ਜ਼ਮੀਨਾਂ ਕਾ ਇੱਕ ਪੁਆਇੰਟ ਤਰਾਨਵੇਂ ਕਰੋੜ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਕਿਸਾਨਾਂ ਨੂੰ ਦਿਆ ਗਾ। ਸੱਤ ਸਾਲ ਬਾਅਦ ਆਮ ਆਦਮੀ ਪਾਰਟੀ ਨੇ ਕਿਸਾਨਾਂ ਨੂੰ ਕਾ ਉੱਤਰੀ ਬਾਈਪਾਸ ਵਾਸਤੇ ਸਿਰਫ ਕਾ ਤੀਹ ਲੱਖ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦੇ ਰਹੀ ਕਾ। ਇਸ ਹਾਲਾਤ ਮੇਂ ਕਾ ਸੂਬੇ ਕੇ ਵਿੱਚ ਹੋਰ ਵਿਭਾਗ ਵੀ हैं ਜਿੱਥਾਂ ਆਮ ਆਦਮੀ ਪਾਰਟੀ ਕਾ ਹੈ ਇਸਕੀ ਸਰਕਾਰ ਹਾਈਵੇ ਪ੍ਰੋਜੈਕਟ ਨੂੰ ਅਕਵਾਇਰ ਹੋਣ ਤੇ ਜ਼ਮੀਨ ਇਸਕੀ ਕੀਮਤ ਨਾ ਦੇਣ ਕਰਕੇ ਕਿਸਾਨ ਕਾ ਹੜ ਰਹੇ ਕਹਾ ਜੇ ਕਿਸਾਨਾਂ ਨੂੰ ਪੈਸੇ ਮਿਲੇਗਾ ਛੱਡ ਦੇਂਗੇ ਜ਼ਮੀਨ। ਦੱਸ ਔਰ ਯੋ ਕਹੇ ਵੀ ਇਸ ਕਰ ਕਾ ਚੱਕਰ ਪੈ ਰਿਹਾ ਕਾ ਤਾਂ ਕਰ ਕਾ ਜੇ ਮਾਰੀ ਸਰਕਾਰ ਹੁੰਦੀ ਕਾ ਮਾਨੇ ਤਾਂ ਕੱਦਾ ਕਹਾ ਇਹ ਕੰਡਾ ਕੱਢ ਦੇਣਾ ਦਾ, ਕੱਦਾ ਕਾ ਆਪਾਂ ਨੇ ਉਹ ਬਣਾ ਵੀ ਦੇਣਾ ਦਾ ਕਹਾ ਜੀ। ਉਹ ਤਾਂ ਬਸ ਕਾ ਲੋਕਾਂ ਦੀ ਸਮਝ ਮਾਰੀ ਆਂਦੀ ਵੀਰ ਬਈ ਇਹ ਲੋਕ ਚਾਹਾਂ ਕਿਆ ਕਰਨਾ ਕਿਆ ਚਾਹਾਂ। ਔਰ ਭਗਵੰਤ ਮਾਨ ਕਾ ਇਸਕੇ ਕਹਾ ਬਸ ਯੋ ਕਹਿ ਲੋ ਵੀ ਇਸਕਾ ਦਿਲ ਨਹੀਂ ਕਰਦਾ ਸਮਝ ਤੇ ਬਾਹਰ ਕਹਾ ਬਈ ਪੰਜਾਬ ਕੇ ਵਿੱਚ ਮੈਂ ਵਿਕਾਸ ਕਰਾਣਾ ਜਾਂ ਨਹੀਂ ਕਰਾਣਾ, इसके ऊपर का कोई गल खुल कर दस नहीं दिया। और देखो भी इसके ऊपर क्या बनेगा, भगवंत मान ने तो हाले कुछ दसिया नहीं है, पर आने वाले दिनों में देखो भगवंत मान इसके ऊपर क्या अपनी प्रतिक्रिया सारे गैल करेगा सांझी वीर। और उधर यो कह लो वीर यो यो ढींडसे का छोकरा कह रहा है कहा अकाली दल नु कहा दोबारा कहा जिंदा करन वास्ता ना संगरूर ते ही काम शुरू करना पवेगा। और यो साबका वित्त मंत्री श्रोमणी अकाली दल का बागी धड़े का आगू परविंदर ढींडसा यो कह रहा कि सियासी दबदबा संगरूर के लोगों के हलके मते शुरू हुआ, इस करका का श्रोमणी अकाली दल का मुड़ सरजीत करन वास्ता मुੱਢ भी का संगरूर ते बनना पवेगा। और सुखबीर बादल का है भावें अकाली दल की गड्डी नु ली ते तार ली, पर संगत कह रही कहा भी श्रोमणी अकाली दल बहुत पुरानी का खेतरी पार्टी का, इस ਨੂੰ ਕਹਾ ਜਿੰਦੀ ਰੱਖਣ ਵਾਸਤੇ ਕਹਾ ਮਨ ਨੂੰ ਕੋਈ ਨਾ ਕੋਈ ਹੱਥ ਪੈਰ ਮਾਰਨੇ ਪਵੇਂਗੇ। ਔਰ ਯੋ ਕਾ ਇਸੀ ਕਰ ਕਾ ਮਨ ਹੈ ਕਹਾ ਯੋ ਸਾਰੀ ਪਲਾਨਿੰਗ ਜਿਹੜੀ ਕਰ ਲਈ, ਬਸ ਇਹ ਯੋ ਕਹਿ ਰਹਾ ਵੀ ਬਸ ਯੋ ਆਉਣ ਵਾਲੇ ਟਾਈਮ ਮਾ ਰਿਜ਼ਲਟ ਦੇ ਦੇਂਗੇ ਕਹਾ। ਔਰ ਪਿੰਡ ਉਗੋਕੋ ਕੇ ਵਿੱਚ ਸੰਤ ਹਰਚੰਦ ਲੌਂਗੋਵਾਲ ਵੀਹ ਅਗਸਤ ਨੂੰ ਹੋਣੇ ਵਾਲੀ ਬਰਸੀ ਕੀ ਤਿਆਰੀ ਕਰ ਰਹੇ, ਅਕਾਲੀ ਦਲ ਵਰਕਰ ਆਗੂਆਂ ਦੀ ਮੀਟਿੰਗ ਚੱਲ ਰਹੀ। ਔਰ ਸੁਖਬੀਰ ਬਾਦਲ ਪੰਥ ਔਰ ਪਾਰਟੀ ਕੇ ਵਿੱਚ ਮੁੜ ਧੋਖਾ ਦੇਣੇ ਕੇ ਦੋਸ਼ ਲਾ ਦੇ ਇਸਕੇ ਉੱਪਰ। ਸੁਖਬੀਰ ਬਾਦਲ ਕਹਾ ਗਤੀਵਿਧੀਆਂ ਮਾ ਇਹ ਪੰਥ ਵਿਰੋਧੀ ਗਤੀਵਿਧੀਆਂ ਮਾ ਸ਼ਾਮਲ, ਔਰ ਇਹ ਸੱਚ ਸਾਹਮਣੇ ਆ ਗਿਆ ਹੈ। ਔਰ ਯੋ ਕਹਿ ਲੋ ਵੀਰ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਕਾ ਯੋ ਜਿਹੜਾ ਦੂਸਰਾ ਯੋ ਪ੍ਰੇਮ ਸਿੰਘ ਚੰਦੂ ਮਾਜਰੇ ਦਾ ਛੋਕਰਾ ਹਰਿੰਦਰਪਾਲ ਚੰਦੂ ਮਾਜਰਾ, ਯੋ ਸ਼੍ਰੋਮਣੀ ਅਕਾਲੀ ਦਲ ਕੀ ਸੁਧਾਰ ਲਹਿਰ ਕੇ ਵਿੱਚ ਮਾ ਹੋਈ ਮੀਟਿੰਗ ਮਾ ਸੀਨੀਅਰ ਆਗੂ ਯੋ ਕਹਿ ਲੋ ਵੀ ਹਰਿੰਦਰਪਾਲ ਚੰਦੂ ਮਾਜਰੇ ਨੇ ਸਨੌਰ ਹਲਕੇ ਕੇ ਸੇਵਾਦਾਰ ਥਾਪਣੇ ਦਾ ਐਲਾਨ ਕਰਿਆ। ਔਰ ਇਸਕੇ ਵਿੱਚ ਪ੍ਰੇਮ ਚੰਦੂ ਮਾਜਰਾ, ਸੁੱਚਾ ਛੋਟੇਪੁਰ, ਸਰਜੀਤ ਰਖੜਾ, ਤੇਜਪਾਲ ਸੰਧੂ, ਭੁਪਿੰਦਰ ਸ਼ੇਖਪੁਰ, ਰਣਧੀਰ ਰਖੜਾ ਔਰ ਹਰਿੰਦਰਪਾਲ ਸਿੰਘ ਟੌਹੜਾ ਔਰ ਯੂ ਇਸਕੇ ਗੈਲ ਗੈਲ ਸ਼੍ਰੋਮਣੀ ਅਕਾਲੀ ਜਰਨੈਲ ਕਰਤਾਰਪੁਰ ਵਾਲਾ ਜਗਤਾਰ ਕੋਹਲੀ, ਯੋ ਸਾਰੇ ਮਤਲਬ ਕਹਿ ਲਓ ਵੀ ਵਿਚਾਰਧਾਰਾ ਦੇ ਖਿਲਾਫ ਕਹਾ ਵੀ ਯੋ ਜਿਹੜੀ ਗੁਰੂ ਸਾਹਿਬ ਕੀ ਬੇਅਦਬੀ ਕਰਨ ਵਾਲੇ ਦਾ ਸਾਥ ਦੇਣੇ ਵਾਲਾ ਡੇਰੇ ਡੇਰੇ ਵਾਲੇ ਨੂੰ ਮਾਫੀ ਦੇ ਦੀ ਕਾ, ਇਸ ਤਰ੍ਹਾਂ ਸੰਗਤ ਟੁੱਟ ਗਈ ਕਾ। ਬਾਦਲ ਨੂੰ ਕਾ ਸਾਂਝ ਬਣਾਣੀ ਨਹੀਂ ਆ, ਇਹਨਾਂ ਦਾ ਰੱਖਣੀ ਨਹੀਂ ਕਾ, ਯੋ ਜਾਣ ਕਾ ਕਾ ਬਸ ਉਧਰ ਆੜੀ ਪਾ ਕਾ ਕੰਮ ਖਰਾਬ ਕਰ ਲਿਆ।
ਔਰ ਉਧਰ ਓਲੰਪਿਕ ਖੇਲ ਕਾ ਆਇਆ ਛੋਕਰਾ ਯੋ ਸਰਬਜੋਤ, ਯੋ ਸਰਕਾਰੀ ਨੌਕਰੀ ਨਹੀਂ ਕਹਾ ਮੈਂ ਲੈਣੀ ਵੀਰ। ਯੋ ਪੈਰਿਸ ਓਲੰਪਿਕ ਮਾ ਤਗਮਾ ਜਿੱਤਣੇ ਵਾਲਾ ਅੰਬਾਲੇ ਦਾ ਯੋ ਯੋ ਤੀਨ ਪਿੰਡ ਗਏ ਵਸਨੀਕ ਸਰਬਜੋਤ ਯੋ ਖੇਡ ਵਿਭਾਗ ਕੇ ਡਿਪਟੀ ਡਾਇਰੈਕਟਰ ਕੀ ਨੌਕਰੀ ਲੈਣ ਤੇ ਇਨਕਾਰ ਕਰਤਿਆ ਗਿਆ ਬੀਤੇ ਦਿਨ। ਯੋ ਮਤਲਬ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜਿਹੜਾ ਹਰਿਆਣੇ ਦਾ, ਸਰਬਜੋਤ ਨੂੰ ਕਹਾ ਡਿਪਟੀ ਡਾਇਰੈਕਟਰ ਨੌਕਰੀ ਦੇਣੇ ਦਾ ਐਲਾਨ ਕਰਿਆ। ਇਸ ਸੰਬੰਧ ਵਿੱਚ ਸਰਬਜੋਤ ਕਹਿ ਰਿਹਾ ਵੀ ਡਿਪਟੀ ਡਾਇਰੈਕਟਰ ਦਾ ਕੰਮ ਤਾਂ ਚੰਗਾ, ਪਰ ਮੈਂ ਇਹੋ ਕਰਨਾ ਨਹੀਂ ਗਾ, ਮੈਂ ਸ਼ੂਟਿੰਗ ਪਰ ਧਿਆਨ ਦਿਆਂਗਾ। ਔਰ ਪਰਿਵਾਰ ਚੰਗੀ ਨੌਕਰੀ ਕੀ ਮੰਗ ਕਰ ਰਿਹਾ ਗਾ, ਪਰ ਮੈਂ ਸ਼ੂਟਿੰਗ ਕਰਨਾ ਚਾਹਾਂ। ਨੌਕਰੀ ਕੀ ਪੇਸ਼ਕਸ਼ ਸਵੀਕਾਰ ਕਰਨ ਵਾਲੀ ਕੋਈ ਗੱਲ ਨਹੀਂ ਕਹਾ, ਮੈਂ ਆਪਣੇ ਫੈਸਲਿਆਂ ਕੇ ਵਿਰੁੱਧ ਨਹੀਂ ਜਾ ਸਕਦਾ। ਕਹਾ ਮੈਂ ਤਾਂ ਬੰਦੂਕ ਚਲਾਣੀ ਕਹਾ ਜਿਹੜੀ ਉਹ ਨਿਸ਼ਾਨੇ ਮਾਰਾ ਸੀ ਗੱਲ ਕਹਾ, ਇਹ ਨਿਸ਼ਾਨੇ ਲਾਣੇ ਵਾਲਾ ਟਾਈਮ ਫਿਰ ਕਿੱਥਾ ਰਹਿ ਜਾਏਗਾ? ਛੋਕਰੇ ਨੇ ਟ੍ਰੇਨਿੰਗ ਕਰੇਗਾ ਤਾਂ ਹੀ ਵੀ ਅੱਗੇ ਜਾਏਗਾ, ਹੋਰ ਸੋਨੇ ਕੇ ਲਿਆਏਗਾ ਉੱਥਾ ਤਾਂ ਮੈਂ ਜਿੱਤ ਜਿੱਤ ਕਾ ਜੋ ਉਹਦੇ ਲੱਗ ਗਿਆ ਉੱਥਾ ਜੋ ਇਹ ਤਾਂ ਉੱਥੋਂ ਧਿਆਨ ਉਸਕਾ ਅਫਸਰਾਂ ਮੇਂ ਹੀ ਰਹਿ ਜਾਏਗਾ ਫਿਰ। ਸਰਬਜੋਤ ਕਾ ਯੋ ਇਸਕਾ ਯੋ ਡੈਡੀ ਕਹ ਰਹਾ ਜਤਿੰਦਰ ਜਤਿੰਦਰ ਸਿੰਘ कह रहा भी सरकार की पेशकश सिर मत्थे पर सरबजोत का नौकरी नहीं लेना चाहा का। यूँ कह रहा भी सतारह अगस्त के बाद लगेगा सही स्थिति का पता। और उधर हरियाणा सिख गुरुद्वारा मैनेजमेंट कमेटी ਇਹਨਾਂ ਨੇ ਪੰਜੋਖਰਾ ਸਾਹਿਬ ਦੇ ਵਿੱਚ ਸਰਬਜੋਤ ਨੂੰ ਨਗਦ ਰਾਸ਼ੀ ਦਾ ਸਨਮਾਨਿਤ ਕਰਿਆ। ਔਰ ਐਸ ਡੀ ਓ ਪ੍ਰਭਲੀਨ ਸਿੰਘ ਇਹੋ ਇਹਨਾਂ ਨੇ ਇਕਵੰਜਾ ਹਜ਼ਾਰ ਦਿਆ। ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਕੇ ਅਹੁਦੇਦਾਰਾਂ ਨੇ ਇੱਕ ਲੱਖ ਪੱਚੀ ਹਜ਼ਾਰ ਰੁਪਏ ਚੈੱਕ ਇਸ ਨੂੰ ਹੌਸਲਾ ਅਫਜ਼ਾਈ ਦੀ ਵੀ ਤੋ ਉਹ ਬੰਦੂਕ ਬੰਦੂਕ ਲੈ ਲੇਗਾ ਵੀਰ, ਗੋਲੀਆਂ ਗੋਲੀਆਂ ਖਰੀਦਣੀਆਂ, ਫਿਰ ਨਿਸ਼ਾਨੇ ਵੀ ਤਾਂ ਲਾਣੇ ਅਗਲੇ ਨੇ। ਇਸ ਕਰਕੇ ਯੋ ਕਹਿ ਲੋ ਵੀਰ, ਇਹ ਛੋਕਰਾ ਕਹਿ ਰਿਹਾ ਮੈਂ ਹਾਲੇ ਕਾ ਇਸ ਤਰ੍ਹਾਂ ਕੋਈ ਟ੍ਰੇਨਿੰਗ ਕਰਨੀ ਕਾ, ਮੈਂ ਹਾਂ ਨੌਕਰੀ ਨਹੀਂ ਕਰਨੀ ਹਲੇ। ਔਰ ਪੰਜਾਬ ਦੇ ਵਿੱਚ ਮੈਂ ਸਾਉਣ ਕੀ ਝੜੀ ਲੱਗ ਗਈ ਵੀਰ, ਮੀਂਹ ਬਹੁਤ ਪੈ ਰਿਹਾ। ਔਰ ਮੀਂਹ ਇਤਨਾ ਪੈ ਗਿਆ ਵੀਰ, ਲੋਕਾਂ ਦੇ ਘਰਾਂ ਮਾ ਪਾਣੀ ਭਰ ਗਿਆ ਵੀਰ, ਗਲੀਆਂ ਮਾ ਪਾਣੀ। ਮੌਸਮ ਵਿਭਾਗ ਸਾਢੇ ਅੱਠ ਵਜੇ ਕਹਿ ਰਿਹਾ ਵੀ ਚੌਵੀ ਘੰਟੇ ਪਠਾਨਕੋਟ ਮਾ ਬਿਆਲੀ ਮਿਲੀਮੀਟਰ, ਗੁਰਦਾਸਪੁਰ ਮਾ ਅਠਾਹਠ ਪੁਆਇੰਟ ਅੱਠ ਮਿਲੀਮੀਟਰ, ਅੰਮ੍ਰਿਤਸਰ ਮਾ ਸਤਵੰਜਾ ਪੁਆਇੰਟ ਛੇ ਮਿਲੀਮੀਟਰ, ਹਰਿਆਣਾ ਅੰਬਾਲੇ ਕੇ ਵਿੱਚ ਤਿਰਾਸੀ ਪੁਆਇੰਟ ਅੱਠ, ਕਰਨਾਲ ਕੇ ਵਿੱਚ ਛੱਤੀ ਪੁਆਇੰਟ ਅੱਠ, ਸਰਸੇ ਮਾ ਵੀਹ ਐਮ ਐਮ ਯੋ ਮੀਂਹ ਪਿਆ ਕਾ ਵੀ। ਉਹ ਯੋ ਚੰਡੀਗੜ੍ਹ ਕੇ ਵਿੱਚ ਅਠਾਈ ਪੁਆਇੰਟ ਅੱਠ ਐਮ ਐਮ ਮੀਂਹ ਪਿਆ ਕਾ ਵੀ। ਉਹ ਤਾਂ ਮੀਂਹ ਬਹੁਤ ਪੈ ਗਿਆ ਕਾ ਵੀ। ਆਪਣਾ ਚੱਕਾ ਕਣਕਾਂ ਕੁਣਕਾਂ ਡਰੰਮਾਂ ਕੇ ਤਲੇ ਦੇ ਲਿਓ ਵੀਰ, ਯੋ ਰੋੜੇ ਰੂੜੇ ਉਹ ਕਿਆ ਫਾਇਦਾ ਵੀਰ, ਕੱਲ੍ਹ ਨੂੰ ਕਣਕ ਖਰਾਬ ਹੋ ਗਈ, ਉਹ ਕਿਸੇ ਨੇ ਮੁਆਵਜ਼ਾ ਵੀ ਨਹੀਂ ਦੇਣਾ ਤੁਹਾਨੂੰ ਫਿਰ। ਔਰ ਯੋ ਇਸ ਕਰਕੇ ਯੋ ਕਹਿ ਲਓ ਮੌਸਮ ਵਿਭਾਗ ਵਾਲਿਆਂ ਨੇ ਕਲੀਅਰ ਕਰਤਾ ਕਹਾ ਵੀ ਮੀਂਹ ਕਾ ਬਹੁਤ ਤੇਜ਼ ਪੈ ਰਿਹਾ, ਯੋ ਆਪਣਾ ਬਚਾਅ ਮਾ ਬਚਾ ਰੱਖੋ। ਔਰ ਉਧਰ ਵਿਰਸਾ ਯੋ ਸਿੰਘ ਬਲਟੋਹੇ ਨੇ ਕਿਹਾ ਵੀ ਰਣਬੀਰ ਸਿੰਘ ਖਟੜੇ ਕੇ ਹੱਥ ਕਾ ਨੌਜਵਾਨਾਂ ਖੂਨ ਗਿਆ ਰੰਗੇ ਵੇ। ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਆਗੂ ਵਿਰਸਾ ਵਲਟੋਹਾ ਇਸਕੇ ਮੁਤਾਬਕ ਯੋ ਸਾਬਕਾ ਜਿਹੜਾ ਐਸਪੀ ਰਣਵੀਰ ਖਟੜਾ ਕਾ ਇਸਕੇ ਹੱਥ ਸਿੱਖਾਂ ਕੇ ਇਹ ਨੌਜਵਾਨਾਂ ਗੈਲ ਕਾ ਵੀ ਸਿੱਖ ਨੌਜਵਾਨਾਂ ਖੂਨ ਗੈਲ ਰੰਗੇ ਵੇ ਹਮਲਾ ਕਰ। ਇਹ ਪ੍ਰਦੀਪ ਕਲੇਰ ਤੇ ਬਾਅਦ ਆਮ ਆਦਮੀ ਪਾਰਟੀ ਨੇ ਸਰਕਾਰ ਕੇ ਵਿੱਚ ਮੈਂ ਇਹ ਰਣਬੀਰ ਸਿੰਘ ਖਟੜੇ ਕੀ ਡਿਊਟੀ ਲਾਤੀ ਵੀਰ।
आज प्रेस कॉन्फ्रेंस में यो बलटोआ कह रहा खटड़ा का बटाला मजीठा तरन ताਰਨ सरहदी इलाके में बतौर ज़्यादा एस एस पी तैनात था उस टाइम, इसने बहुत छोकरियां बन्ना तो दस करया गा, बस इसके हत्थ का ये खून के रंगे वे, ये बात कह रहा। और उधर भी जो कह लो भाई पंजाब के हालात जेह्ड़े बनदे जा रहे, इसके बिच में नवजोत सिद्धू ने मार ली एंट्री, एंट्री मारने दी बिग बॉस खत्म, I P L खत्म। इस कर का भी सिद्धू ने भी देते संकेत। बा कह रहा पंजाब कांग्रेस का जेह्ड़ा साबका प्रधान नवजोत सिद्धू एक बार फिर सियासत में अपना कम्म कर रहा, गर्म सोशल मीडिया अकाउंट पर सरगर्म हो गया। और I P L ये दस्सेआ भी तरह क्रिकेट क्रुकेट खेलने के बाद आ गया वापस फिर Punjab. Social media account X पा इसने वीडियो पाई गया भी पंजाब के विच में सियासत की वापसी कर रहा नवजोत सिद्धू, अपनी वीडियो पा कर कह रहा भाई निशाना पंजाब की सत्ताधारी पार्टी और उनके खिलाफ खड़े, और वीडियो सांझी करेगा भी शतरंज का बकीर वजीर होवे चाहे इंसान की जमीर होवे, डिग गया समझो खेड खत्म। इस कर का कहा भी मैं आ रहा, कहा भी मैनू लग रहा वापस मुड़ना पवेगा। और यो कह लो भी दो दिन पहला नवजोत सिद्धू तीन बार विधायक रहे सरजीत धीमान घरां गया जागा आया उस धीमान की यो कह लो भी घर वाली बलबीर कौर के देहांत के बाद यो जाकर आया उसे घरां जाकर अफसोस करके आया। और पंजाब विधानसभा चोणां दो हज़ार बाई में नवजोत सिद्धू हौली हौली पंजाब की राजनीति दूरी बना गया था। अंबरसर पूर्वी तो यो कहता उत्था यो पटियाले चलिया गया, फिर उसके बाद वोटां आ गईयां, फिर उत्था यो खेलना में चलिया बैट बाल वाले मैच में, उत्था कमैंट्री कमूंट्री करदा रहा मैच इसके बिच में जाकर। और तां करके वीर यो कह लो भी चक्कर थोड़ा जिहा पै गया। और चलो खैर लाडा डिस्कशन के बिच में यो अब तक कियां बड़ियां खबरां दियां, कल नूं इसी टाइम थारे गल होर करेंगे सिद्धियां गल्लां बातां। ਇਹ ਸਾਰਿਆਂ ਨੂੰ ਵੀਰ, ਜਿਤਨੇ ਮੇਰੇ ਵੀਰ ਭੈਣ ਭਾਈ ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਪਹਿਲਾਂ ਤੁਹਾਨੂੰ ਦੱਸ ਦਿਆਂ ਵੀ ਚੈਨਲ ਨੂੰ ਜੇ ਥਾਨਾ ਸਬਸਕ੍ਰਾਈਬ ਨਹੀਂ ਕਰਿਆ ਵੀਰ, ਫਟਾਫਟ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਇਸਕੀ ਘੁੱਗੀ ਜੀ ਦਿਓ ਦੱਬ। ਬਾਕੀ ਗੱਲਾਂ ਇਤਰੀ ਚੱਲਦੀਆਂ ਰਹਿਣਗੀਆਂ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।